ਪਾਰਟੀ ਨੇ ਸਾਨੂੰ ਦੋ ਤਿੰਨ ਵਾਰ ਕਹਿਤਾ ਵੀ ਇਹਨੂੰ ਸਟੇਜ ਤੋਂ ਲਾਹ ਦਿਓ। ਅਸੀਂ ਦੋ ਤਿੰਨ ਵਾਰ ਉਹਨੂੰ ਕਹਿ ਵੀ ਚੁੱਕੇ ਵੀ ਇਹਨੂੰ ਲਾਹ ਦਿਓ, ਪਤਾ ਨਹੀਂ ਉਹਨੇ ਕੀ ਕੀਤਾ ਹੋਇਆ ਜੀ ਕੀ ਨਹੀਂ। ਉਹ ਕਹਿੰਦੀ ਮੈਂ ਤਾਂ ਜਾਣਾ ਹੀ ਜਾਣਾ ਸਟੇਜ 'ਤੇ। ਸਟੇਜ 'ਤੇ ਬਸ ਉਹਨਾਂ ਨੂੰ ਪਾਰਟੀ ਨੂੰ ਪਤਾ ਸਾਰੇ ਛੁਰੇ ਮਾਰਦੀ, ਉਹਨਾਂ ਨੇ ਨਹੀਂ ਫਿੱਟ ਸੀਗਾ, ਪਾਰਟੀ ਬਿਲਕੁਲ ਸਹੀ ਸੀਗੀ। ਪਾਰਟੀ ਨੇ ਉਹਨੂੰ ਕਿਹਾ ਵੀ ਇਹਨੂੰ ਨੀਚੇ ਲਾ ਦਿਓ, ਵੀ ਇਹਨੂੰ ਚਾਹੇ ਘਰ ਨੂੰ ਭੇਜ ਦਿਓ, ਇਹਨੂੰ ਪੇਮੈਂਟ ਦੇ ਕੇ ਆਪਾਂ ਤੋਰ ਦਿੰਦੇ ਹਾਂ। ਉਹ ਖੁਦ ਮੈਨੂੰ ਕਹਿ ਰਿਹਾ ਵੀਰੇ ਇਹਨੂੰ ਵੜਿਆ ਕੇ ਭੇਜ ਦੇ, ਜਿਵੇਂ ਮਰਜ਼ੀ ਭੇਜ ਦੇ। ਖੁਦ ਉਹਦੇ ਨਾਲ ਨਹੀਂ ਗੱਲ ਕਰ ਰਹੀ, ਕਹਿੰਦੀ ਉਹ ਹੁੰਦਾ ਕੌਣ ਆ ਮੈਨੂੰ ਕਹਿਣ ਵਾਲਾ। 10 ਸਕਿੰਟ ਦੀ ਸਿਰਫ ਵੀਡੀਓ ਦੇਖ ਕੇ ਲੋਕ ਅੰਦਾਜ਼ਾ ਲਾਈ ਜਾਂਦੇ ਨੇ ਵੀ ਕੁੜੀ ਸਹੀ ਆ ਨਹੀਂ। ਉੱਥੇ ਅਸੀਂ ਖੁਦ ਨਹੀਂ, ਅਸੀਂ ਆਪ ਨਾ ਲੱਗਦੇ ਨਾਲ, ਜੇ ਸਾਡੇ ਕੋਈ ਗੱਲ ਹੁੰਦੀ ਅਸੀਂ ਆਪ ਖੁਦ ਲੱਗਦੇ ਨਾਲ।
ਇਹ ਕੱਲੀ ਉੱਥੇ ਖੜੀ ਹੈ, ਪਿੱਛੇ ਕੁੜੀਆਂ ਖੜੀਆਂ, ਭੰਗੜੇ ਵਾਲੇ ਮੁੰਡੇ ਪਿੱਛੇ ਖੜੇ ਆ। ਇਹ ਕੱਲੀ ਉੱਥੇ ਮਾਈਕ ਦੇ ਵਿੱਚ ਫਿਰ ਇਹਨੇ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਥੱਲੇ ਮੁੰਡੇ ਨੇ ਇੱਕ ਨੇ ਜੋ ਗਲਾਸ 'ਚ ਦੇਖਿਆ, ਗਲਾਸ 'ਚ ਵੱਜਦਾ।
ਅਸਲੀ ਕਹਾਣੀ ਤਾਂ ਇੱਦਾਂ ਪਤਾ ਲੱਗਦੀ ਆ ਵੀ ਉਹ ਬੜਾ ਵਧੀਆ ਪਰਿਵਾਰ ਸੀ। ਉਹਨਾਂ ਨੇ ਆ ਕੇ ਇਹ ਗੱਲ ਕਹੀ ਆ ਵੀ ਭੈਣੇ ਤੂੰ ਪੇਮੈਂਟ ਲੈ ਲਾ ਤੇ ਚਲੀ ਜਾ।
ਜਿਵੇਂ ਲਾਡੀ ਗਿੱਲ ਭਾਜੀ ਉਹ ਕੁੜੀ ਨੂੰ ਖਿੱਚ ਰਹੇ ਹੈ, ਪਾਰਟੀ ਸਾਰੀ ਉਸ ਟਾਈਮ ਸਟੇਜ ਦੇ ਉੱਪਰ ਚੜ੍ਹ ਜਾਂਦੀ ਅਗਰ ਪਾਰਟੀ ਗਲਤ ਹੁੰਦੀ। ਪੂਰੀ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਜੱਜ ਨਾ ਕਰੋ ਕਿ ਉਹ ਕੁੜੀ ਰਾਈਟ ਹੈ ਤੇ ਆਡੀਅੰਸ ਗਲਤ ਹੈ ਜਾਂ ਸਾਡੇ ਆਰਗੇਨਾਈਜ਼ਰ ਸਾਹਿਬ ਗਲਤ ਹੈ ਜਾਂ ਲਾਡੀ ਗਿੱਲ ਜੀ ਜੋ ਉਹਨਾਂ ਨੂੰ ਖਿੱਚ ਰਹੇ ਹੈ, ਲੜਾਈ ਬਚਾ ਰਹੇ ਹੈ, ਉਹ ਗਲਤ।
ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਪੈਲਸ ਦੇ ਵਿੱਚ ਇੱਕ ਡਾਂਸਰ ਜੋ ਪਰਫਾਰਮ ਕਰ ਰਹੀ ਸੀ ਸਟੇਜ 'ਤੇ, ਤੇ ਉਸ ਤੋਂ ਬਾਅਦ ਇੱਕ ਵਿਅਕਤੀ ਵੱਲੋਂ ਉੱਥੇ ਜੋ ਗਲਾਸ ਮਾਰਿਆ ਗਿਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਤੇ ਇਸ ਦੀ ਸ਼ਿਕਾਇਤ ਵੀ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਹੋਈ ਸੀ, ਜਿਸ ਦੇ ਵਜੋਂ 3 ਅਣਪਛਾਤੇ ਸਮੇਤ 4 ਤੇ ਮੁਕੱਦਮਾ ਦਰਜ ਹੋਇਆ। ਪਰ ਇਹਦੇ ਵਿੱਚ ਇੱਕ ਨਵਾਂ ਮੋੜ ਆਇਆ। ਨਵਾਂ ਮੋੜ ਕੀ ਆਇਆ ਕਿ ਜਿਨ੍ਹਾਂ ਦੇ ਗਰੁੱਪ ਦੀ ਉਹ ਡਾਂਸਰ ਸੀ, ਜੋ ਲੜਕਾ ਉਹਨਾਂ ਨੂੰ ਸਾਈਡ 'ਤੇ ਲੈ ਕੇ ਜਾ ਰਿਹਾ ਸੀ, ਉਹ ਲੜਕੇ ਤੇ ਪਹੁੰਚੇ ਹੋਏ ਨੇ। ਜੋ ਬੈਨੀਪਾਲ ਗਰੁੱਪ ਦੱਸਿਆ ਜਾ ਰਿਹਾ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਵਿਰੋਧ ਤੇ ਆਏ ਹੋਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਇਸ ਵਕਤ ਜੋ ਪਾਰਟੀ ਦੇ ਜੋ ਕਹਿ ਸਕਦੇ ਹਾਂ ਜੋ Artist ਦੇ ਗਰੁੱਪ ਦੇ ਜੋ ਮੈਂਬਰ ਹੁੰਦੇ ਨੇ, ਇੱਥੇ ਪਹੁੰਚੇ ਹੋਏ ਨੇ, ਜੋ ਕਹਿ ਰਹੇ ਨੇ ਕਿ ਜੋ ਵੀਡੀਓ ਦੇਖੀ ਗਈ ਹੈ 10 ਸੈਕਿੰਡ ਜਾਂ 20 ਸੈਕਿੰਡ ਦੀ, ਉਹ ਜਰਾ ਸਰਾਸਰ ਗਲਤ ਹੈ। ਅਸਲ ਸੱਚਾਈ ਇਹ ਦੱਸਣ ਆਏ ਨੇ। ਪਹਿਲਾਂ ਅਸੀਂ ਗੱਲਬਾਤ ਕਰਾਂਗੇ ਜੋ ਡਾਂਸਰ ਨੂੰ ਸਾਈਡ 'ਤੇ ਕਰ ਰਹੇ ਨੇ, ਲਾਡੀ ਗਿੱਲ ਨਾਮ ਦੱਸਿਆ ਜਾ ਰਿਹਾ, ਤੇ ਡਾਂਸਰ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਲਾਡੀ ਗਿੱਲ ਲੈ ਕੇ ਆਏ ਸੀ। ਪਹਿਲਾਂ ਉਹਨਾਂ ਜਾਣਦੇ ਆ ਕੀ ਕਹਿਣਾ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਪਤਾ ਕੀ ਗੱਲ ਆ, ਜਦ ਕੁੜੀ ਆਈ ਆ, ਪਾਰਟੀ ਨੇ ਸਾਨੂੰ ਦੋ ਤਿੰਨ ਵਾਰ ਕਹਿਤਾ ਵੀ ਇਹਨੂੰ ਸਟੇਜ ਤੋਂ ਲਾਹ ਦਿਓ। ਅਸੀਂ ਦੋ ਤਿੰਨ ਵਾਰ ਉਹਨੂੰ ਕਹਿ ਵੀ ਚੁੱਕੇ ਵੀ ਇਹਨੂੰ ਲਾਹ ਦਿਓ, ਪਤਾ ਨਹੀਂ ਉਹਨੇ ਕੀ ਕੀਤਾ ਹੋਇਆ ਜੀ ਕੀ ਨਹੀਂ। ਉਹ ਕਹਿੰਦੀ ਮੈਂ ਤਾਂ ਜਾਣਾ ਹੀ ਜਾਣਾ ਸਟੇਜ 'ਤੇ।
ਸਟੇਜ 'ਤੇ ਕਿਉਂ ਲਾ ਦੋ, ਕੀ ਕਾਰਨ ਸੀ?
ਸਟੇਜ 'ਤੇ ਬਸ ਉਹਨਾਂ ਨੂੰ ਪਾਰਟੀ ਨੂੰ ਪਤਾ ਸਾਰੇ ਛੁਰੇ ਮਾਰਦੀ, ਉਹਨਾਂ ਨੇ ਨਹੀਂ ਫਿੱਟ ਸੀਗਾ, ਪਾਰਟੀ ਬਿਲਕੁਲ ਸਹੀ ਸੀਗੀ। ਪਾਰਟੀ ਨੇ ਉਹਨੂੰ ਕਿਹਾ ਵੀ ਇਹਨੂੰ ਨੀਚੇ ਲਾ ਦਿਓ, ਵੀ ਇਹਨੂੰ ਚਾਹੇ ਘਰ ਨੂੰ ਭੇਜ ਦਿਓ, ਇਹਨੂੰ ਪੇਮੈਂਟ ਦੇ ਕੇ ਆਪਾਂ ਤੋਰ ਦਿੰਦੇ ਹਾਂ। ਪੇਮੈਂਟ ਉਹਨੇ ਵੀ ਇੰਟਰਵਿਊ ਦੇ ਵਿੱਚ ਕਿਹਾ ਵੀ ਮੈਨੂੰ ਮਿਲ ਚੁੱਕੀ ਆ, ਮਿਲ ਚੁੱਕੀ ਆ, ਅਤੇ ਜਾਣ ਨੂੰ ਕਹਿੰਦੀ ਮੈਂ ਜਾਣਾ ਨਹੀਂ, ਮੈਂ ਜਲੂਸ ਕੱਢਣਾ।
ਕੀ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ?
ਡਰਿੰਕ ਬਿਲਕੁਲ ਕੀਤੀ ਹੋਊਗੀ ਫੁੱਲ, ਤਾਂਹੀਓ ਆਈ ਉੱਤੇ ਸਟੇਜ 'ਤੇ। ਦੇਖ ਲਓ ਜਦ ਜਿਹੜੀ ਤੁਸੀਂ ਵੀਡੀਓ ਵਾਇਰਲ ਹੋਈ ਦੇਖ ਰਹੇ ਹੋ, ਉਹਦੇ ਵਿੱਚ ਸਾਰਾ ਕੁਝ ਡੀਜੇ ਬੰਦ ਆ, ਇਕੱਲੀ ਇਹੀ ਗਾਲਾਂ ਕੱਢਦੀ ਆ।
ਤੇ ਜਿਵੇਂ ਕਿ ਜਿਹੜਾ ਸੀਗਾ ਬੰਦ ਹੋਇਆ ਹੋਇਆ ਸੀਗਾ, ਉਸ ਤੋਂ ਬਾਅਦ ਉਹ ਲੈ ਕੇ ਗਏ ਉਸ ਸਾਈਡ 'ਤੇ, ਕਿ ਉਸ ਤੋਂ ਬਾਅਦ ਵੀ ਹੰਗਾਮਾ ਹੋਇਆ?
ਹਾਂਜੀ, ਹੰਗਾਮਾ ਫੁੱਲ ਜੀ, ਉੱਥੋਂ ਆ ਨਹੀਂ ਰਹੀ। ਉਹਦਾ ਡਰਾਈਵਰ ਖੁਦ, ਡਰਾਈਵਰ ਨਾਲ ਗੱਲ ਕਰ ਲਓ, ਉਹਦਾ ਡਰਾਈਵਰ ਲੈ ਕੇ ਜਾ। ਜਿਹੜੇ ਓਨਰ ਨੇ ਮੈਨੂੰ ਭੇਜਿਆ ਸੀ, ਅਮਨ ਨੇ, ਉਹ ਖੁਦ ਮੈਨੂੰ ਕਹਿ ਰਿਹਾ ਵੀਰੇ ਇਹਨੂੰ ਵੜਿਆ ਕੇ ਭੇਜ ਦੇ, ਜਿਵੇਂ ਮਰਜ਼ੀ ਭੇਜ ਦੇ। ਖੁਦ ਉਹਦੇ ਨਾਲ ਨਹੀਂ ਗੱਲ ਕਰ ਰਹੀ, ਕਹਿੰਦੀ ਉਹ ਹੁੰਦਾ ਕੌਣ ਆ ਮੈਨੂੰ ਕਹਿਣ ਵਾਲਾ।
ਪਰ ਜਿਵੇਂ ਕਿ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਕਿ ਲੋਕਾਂ ਨੂੰ ਗਲਤ ਦੱਸਿਆ ਜਾ ਰਿਹਾ ਹੈ ਤੇ ਡਾਂਸਰ ਨੂੰ ਜੋ Artist ਸੀ ਉਹਨੂੰ ਸਹੀ ਦੱਸਿਆ ਜਾ ਰਿਹਾ ਹੈ, ਹੁਣ ਤੁਸੀਂ ਕਿਵੇਂ ਦੇਖਦੇ ਪਏ ਹੋ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਇਸ ਹਿਸਾਬ ਨਾਲ?
ਨਹੀਂ, ਉਹ ਸਰੇਆਮ ਗਲਤ ਆ ਵੀਡੀਓ। 10 ਸਕਿੰਟ ਦੀ ਸਿਰਫ ਵੀਡੀਓ ਦੇਖ ਕੇ ਲੋਕ ਅੰਦਾਜ਼ਾ ਲਾਈ ਜਾਂਦੇ ਨੇ ਵੀ ਕੁੜੀ ਸਹੀ ਆ ਨਹੀਂ। ਉੱਥੇ ਅਸੀਂ ਖੁਦ ਨਹੀਂ, ਅਸੀਂ ਆਪ ਨਾ ਲੱਗਦੇ ਨਾਲ, ਜੇ ਸਾਡੇ ਕੋਈ ਗੱਲ ਹੁੰਦੀ ਅਸੀਂ ਆਪ ਖੁਦ ਲੱਗਦੇ ਨਾਲ। ਉੱਥੇ ਕੋਈ ਨਹੀਂ, ਅਸੀਂ ਉਹਨੂੰ ਛੁਡਾਉਂਦੇ ਹਾਂ, ਉਹਨੂੰ ਬਿਲਕੁਲ ਇਹ ਕਹਿ ਰਹੇ ਹਾਂ ਵੀ ਤੂੰ ਚਲੀ ਜਾ ਘਰੇ, ਘਰੋਂ ਘਰੇ ਨਹੀਂ ਜਾ ਰਹੀ ਉਸ ਟਾਈਮ।
ਹੁਣ ਤੁਸੀਂ ਸਮਰਾਲਾ ਪੁਲਿਸ ਸਟੇਸ਼ਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਜੀ ਪੂਰੀ ਇਨਕੁਆਇਰੀ ਕੀਤੀ ਜਾਵੇ, ਜਿਹੜੀ ਵੀ ਉਹਦੀ ਵੀਡੀਓ ਚੱਲਦੀ ਆ ਵੀ ਕੀ ਗੱਲ ਹੋਈ ਆ ਉੱਥੇ ਪੈਲਸ ਦੇ ਵਿੱਚ, ਉਹਦੀ ਪੂਰੀ ਇਨਕੁਆਇਰੀ ਕੀਤੀ ਜਾਵੇ।
ਪਰ ਹੁਣ ਚਾਰ ਬੰਦੇ ਦੇ ਪਰਚਾ ਦਰਜ ਹੋ ਚੁੱਕਿਆ, ਕਿ ਉਹਦੇ ਬਾਰੇ ਵੀ ਗੱਲਬਾਤ ਕਰੋ।
ਉਹਦੇ ਬਾਰੇ ਵੀ ਉਹ ਨਹੀਂ ਇੰਨਾ ਗਲਤ ਨਹੀਂ ਸੀਗੇ, ਪਾਰਟੀ ਬਿਲਕੁਲ ਸਹੀ ਸੀਗੀ। ਦੇਖੋ ਮੈਂ ਉਹਨਾਂ ਦੇ 40-50 ਫੰਕਸ਼ਨ ਪਹਿਲਾਂ ਲਾ ਚੁੱਕਿਆ, ਉਹ ਬਿਲਕੁਲ ਪਾਰਟੀ ਬਿਲਕੁਲ ਸਹੀ ਆ, ਡੀਸੈਂਟ ਪਾਰਟੀ ਆ ਉਹ।
ਸੋ ਗੱਲਬਾਤ ਕੀਤੀ ਹੈ ਜੋ ਲਾਡੀ ਗਿੱਲ ਦਾ ਕਹਿਣਾ ਹੈ ਕਿ ਜਿਸ ਵਕਤ ਸਟੇਜ ਦੇ ਉੱਪਰ ਜਦੋਂ ਹੰਗਾਮਾ ਹੋਇਆ ਤਾਂ ਜੋ ਪ੍ਰੋਗਰਾਮ ਬੰਦ ਸੀ ਤੇ ਡਰਿੰਕ ਕੀਤੀ ਹੋਈ ਸੀ ਡਾਂਸਰ ਵੱਲੋਂ, ਤੇ ਜਦੋਂ ਉਸ ਤੋਂ ਬਾਅਦ ਉਹ ਗਲਾਸ ਮਾਰਿਆ ਗਿਆ, ਪਰ ਪਾਰਟੀ ਗਲਤ ਨਹੀਂ ਸੀ। ਅਜੇ ਹੋਰ ਵੀ ਗੱਲਬਾਤ ਕਰਦੇ ਹਾਂ, ਜੋ ਬੈਨੀਪਾਲ ਐਂਟੀਨਾ ਨਾਮ ਆ ਰਿਹਾ, ਪਹਿਲਾਂ ਵੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਦੇਖੋ ਜੀ, ਮੇਰਾ ਨਾਮ ਬਿੱਟੂ ਬੈਨੀਪਾਲ, ਚੰਡੀਗੜ੍ਹ ਤੋਂ।
ਤੁਹਾਡੇ ਗਰੁੱਪ ਦੇ ਦੱਸੇ ਜਾ ਰਹੇ ਨੇ, ਕੀ ਕਹਿਣਾ?
ਨਹੀਂ, ਆਪਣੇ ਗਰੁੱਪ ਦੀ ਨਹੀਂ ਹੈ ਇਹ, ਆਪਣਾ ਗਰੁੱਪ ਸੀਗਾ ਉੱਥੇ, ਠੀਕ ਹੈ ਜੀ। ਅਤੇ ਇਹ ਕੁੜੀ ਨੇ ਪਹਿਲਾਂ ਸਟੇਜ 'ਤੇ ਆਈ, ਠੀਕ ਕੰਮ ਕੀਤਾ। ਉਸ ਤੋਂ ਬਾਅਦ ਇਹਨੇ ਮਾਈਕ ਲੈ ਕੇ ਥੱਲੇ ਗਲਤ ਬੋਲਿਆ ਪਾਰਟੀ ਨੂੰ, ਜਿਹੜੇ ਅੱਗੇ ਬੰਦੇ ਡਾਂਸ ਕਰ ਰਹੇ ਸੀਗੇ, ਅਤੇ ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਉਹ ਕਹਿੰਦੇ ਵੀ ਇਹਨੂੰ ਥੱਲੇ ਲਾ ਦਿਓ, ਵੀ ਇਹਨੂੰ ਭੇਜ ਦਿਓ, ਪੇਮੈਂਟ ਵੀ ਦੇਤੀ ਇਹਦੀ, ਇਹਨੂੰ ਉੱਥੇ ਜਾਣਾ ਚਾਹੀਦਾ ਸੀਗਾ, ਇਹ ਗਈ ਨਹੀਂ ਥੱਲੇ। ਮੈਂ ਆਪ ਇਹਨੂੰ ਬੁਲਾਇਆ ਖੁਦ, ਮੇਰੇ ਕਹਿਣ 'ਤੇ ਇੱਕ ਵਾਰ ਥੱਲੇ ਆਈ। ਉਸ ਤੋਂ ਬਾਅਦ ਫਿਰ ਦੁਬਾਰਾ ਕਹਿੰਦੀ ਨਹੀਂ ਮੈਂ ਉੱਪਰ ਜਾਣਾ, ਅਤੇ ਉਸ ਤੋਂ ਬਾਅਦ ਫਿਰ ਉੱਪਰ ਚਲੇ ਗਈ। ਪਾਰਟੀ ਨੇ ਡੀਜੇ ਬੰਦ ਕਰਵਾ ਤਿਆ, ਸਕਰੀਨਾਂ ਬੰਦ ਸੀਗੀਆਂ, ਡੀਜੇ ਬੰਦ ਸੀਗਾ। ਇਹ ਇਕੱਲੀ ਉੱਥੇ ਖੜ੍ਹੀ ਹੈ, ਪਿੱਛੇ ਕੁੜੀਆਂ ਖੜ੍ਹੀਆਂ, ਭੰਗੜੇ ਵਾਲੇ ਮੁੰਡੇ ਪਿੱਛੇ ਖੜ੍ਹੇ ਆ। ਇਹ ਇਕੱਲੀ ਉੱਥੇ ਮਾਈਕ ਦੇ ਵਿੱਚ ਫਿਰ ਇਹਨੇ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਥੱਲੇ ਮੁੰਡੇ ਨੇ ਇੱਕ ਨੇ ਜੋ ਗਲਾਸ ਵੀ ਦੇਖਿਆ, ਗਲਾਸ ਇੱਕ ਵੱਜਦਾ, ਉਹ ਇੱਕ ਉਹਨੇ ਉੱਪਰ ਗੇਰਿਆ, ਉਹਨੂੰ ਪਤਾ ਨਹੀਂ ਹੁਣ ਕਿਸ ਹਿਸਾਬ ਨਾਲ ਦਿਖਾ ਰਹੇ ਆ, ਅਤੇ ਉਹ ਗਲਾਸ ਇਹਦੇ ਲੱਗਿਆ ਕੋਈ ਨਹੀਂ ਗਾ। ਇੱਕ ਇਹਨੇ ਖੁਦ ਕਿਹਾ, ਇਹਨੂੰ ਪੇਮੈਂਟ ਵਾਸਤੇ ਵੀ ਕਿਹਾ ਵੀ ਮੈਨੂੰ ਪੇਮੈਂਟ ਮਿਲ ਗਈ। ਅਤੇ ਇਹਨੂੰ ਅਸੀਂ ਪਾਰਟੀ ਆਈ, ਪਿੱਛੋਂ ਮੁੰਡੇ ਆਏ, ਉਹ ਕਹਿੰਦੇ ਉਹਨਾਂ ਨੇ ਹੱਥ ਵੀ ਜੋੜੇ, ਕਹਿੰਦੇ ਭੈਣੇ ਵੀ ਤੂੰ ਚੱਲ ਜਾ।
ਇਹ ਨਹੀਂ ਮੰਨੀ, ਕਹਿੰਦੀ ਮੈਂ ਜਲੂਸ ਕੱਢੂੰਗੀ। ਅਸੀਂ ਸਾਰਿਆਂ ਨੇ ਇਹਨੂੰ ਫੜਿਆ, ਰੋਕਿਆ, ਇਹ ਨਹੀਂ ਰੁਕੀ। ਇਹ ਫਿਰ ਦੁਬਾਰਾ ਸਟੇਜ ਦੇ ਉੱਪਰ ਕੱਲੀ ਜਾ ਕੇ ਗਾਲਾਂ ਕੱਢ ਕੇ ਮਤਲਬ ਲਾਸਟ ਤੱਕ ਗਈ ਨਹੀਂ ਇਹਦੀ।
ਤੁਸੀਂ ਕੀ ਮੰਗ ਕਰਦੇ ਹੋ ਸਮਾਜ ਥਾਣੇ ਆਏ ਹੋਏ ਅੱਜ?
ਨਹੀਂ, ਦੇਖੋ, ਜਿਹੜੀ ਰਿਪੋਰਟ ਜੋ ਪਰਚਾ ਹੋਇਆ, ਇਹਦੀ ਪੂਰੀ ਇਨਕੁਆਇਰੀ ਕੀਤੀ ਜਾਵੇ, ਪਰਚਾ ਗਲਤ ਹੋਇਆ, ਠੀਕ ਹੈ ਜੀ। ਅਤੇ ਇਕੱਲੀ ਇੱਕ 10 ਸਕਿੰਟ ਦੀ ਵੀਡੀਓ ਦੇਖ ਕੇ ਨਹੀਂ, ਬਾਕੀ ਪੂਰੀ ਵੀਡੀਓ ਦੇਖਣ, ਪੈਲਸ ਤੋਂ ਵੀਡੀਓ ਕਢਾਉਣ, ਉਹਦੇ 'ਚ ਸਾਰਾ ਸੱਚ ਆ ਜਾਊਗਾ। ਅਸੀਂ ਕਹਿੰਦੇ ਵੀ ਜੋ ਵੀ ਹੈ ਸੱਚ ਆਉਣਾ ਚਾਹੀਦਾ ਸਾਹਮਣੇ।
ਸੋ ਗੱਲਬਾਤ ਕੀਤੀ ਹੈ ਜੋ ਬੈਨੀਪਾਲ ਐਂਟਰਟੇਨਰਸ ਵੱਲੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਸੱਚਾਈ ਸਾਹਮਣੇ ਬਹੁਤ ਜ਼ਰੂਰੀ ਹੈ। ਅੱਜ ਇੱਥੇ ਪਹੁੰਚ ਚੁੱਕੇ ਨੇ ਜੋ ਪੰਜਾਬ ਦੇ ਜੋ ਡੀਜੇ ਦੇ ਪ੍ਰਧਾਨ ਇੱਥੇ ਪਹੁੰਚੇ ਹੋਏ ਨੇ, ਜਾਣਦੇ ਆ ਕੀ ਕਹਿਣਾ ਉਹਨਾਂ ਦਾ। ਕੀ ਨਾਮ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਸੁੱਖ ਸ਼ੇਰਪੁਰ ਆ। ਬਾਕੀ ਬਿੱਟੂ ਵੀਰ ਨੇ ਤੇ ਲਾਡੀ ਵੀਰ ਨੇ ਤੁਹਾਨੂੰ ਸਾਰੀ ਗੱਲ ਦੱਸ ਹੀ ਦਿੱਤੀ ਆ ਜੀ। ਦੇਖੋ, ਇੱਕ ਇੰਟਰਵਿਊ ਦੇ ਵਿੱਚ ਬੋਲ ਰਹੀ ਆ ਵੀ ਸਾਡੀ ਕੋਈ ਸੇਫਟੀ ਨਹੀਂ ਕਰਦਾ ਆਰਗੇਨਾਈਜ਼ਰ, ਹੈ ਨਾ ਜੀ। ਲਾਡੀ ਗਿੱਲ ਵੀ ਇੱਕ ਆਰਗੇਨਾਈਜ਼ਰ ਆ, ਬਾਕੀ ਸਾਡੇ ਮੁੰਡੇ ਖੜ੍ਹੇ ਆ ਇੱਥੇ, ਠੀਕ ਆ। ਬਿੱਟੂ ਬੈਨੀਪਾਲ ਜੋ ਨੇ ਬੋਲਿਆ ਪਾਰਟੀ ਨੂੰ, ਇੱਕ ਅਸੀਂ ਪਰਿਵਾਰ ਦੇ ਵਿੱਚ ਜਾਂਦੇ ਹਾਂ, ਫੰਕਸ਼ਨ ਲਾਉਣ ਜਾਂਦੇ ਹਾਂ, ਸਾਡਾ ਫਰਜ਼ ਨਹੀਂ ਬਣਦਾ ਵੀ ਅਸੀਂ ਪਾਰਟੀ ਨੂੰ ਗਲਤ ਬੋਲੀਏ, ਠੀਕ ਆ, ਕਿਉਂਕਿ ਸਾਡਾ ਪਰਿਵਾਰ ਆ, ਅਸੀਂ ਪਰਿਵਾਰ ਦੀ ਤਰ੍ਹਾਂ ਕੰਮ ਕਰਨਾ। ਅੱਜ ਇਸ ਕਰਕੇ ਇਕੱਠੇ ਹੋਏ ਆ, ਸਾਰੇ ਆਰਗੇਨਾਈਜ਼ਰ ਖੜ੍ਹੇ ਆ ਜੀ ਇੱਥੇ, ਸਾਰੇ ਗਰੁੱਪਾਂ ਵਾਲੇ ਖੜ੍ਹੇ ਆ ਵੀ ਜੋ ਪਰਚਾ ਹੋਇਆ ਉਹ ਗਲਤ ਹੋਇਆ। ਸਿਰਫ 10 ਸਕਿੰਟ ਦੀ ਵੀਡੀਓ ਦੇਖ ਕੇ ਅੰਦਾਜ਼ੇ ਲਗਾਏ ਜਾ ਰਹੇ ਆ ਵੀ ਯਾਰ ਉਹ ਗਲਤ ਆ। ਪਰ ਭਾਜੀ ਇੱਕ ਗੱਲ ਕਹਿਣੀ ਚਾਹੁੰਦੇ ਆ, ਉਹ ਇੰਨੀ ਕੁ ਇੰਟਰਵਿਊ ਦੇ ਵਿੱਚ ਹਰ ਇੱਕ ਚੀਜ਼ ਨੂੰ ਕਹਿ ਰਹੀ ਆ ਵੀ ਮੇਰੇ ਗਲਾਸ ਮਾਰਿਆ। ਆਰਗੇਨਾਈਜ਼ਰ ਹੀ ਅੱਗੇ ਹੁੰਦੇ ਆ, ਪਰ ਉਹਨੇ ਗਲਤ ਕੀਤਾ ਉਹਦੇ।
ਪਰ ਜਿਵੇਂ ਕਿ ਦੇਖਣ ਜੋ ਜਿਹੜੀ ਤੁਹਾਨੂੰ ਲੱਗ ਰਿਹਾ ਜੋ ਵੀਡੀਓ ਪਾਈ ਗਈ ਹੈ, ਇਹ ਸ਼ਰਾਰਤ ਕੀਤੀ ਗਈ ਹੈ, ਜੋ ਛੋਟੀ ਕਲਿੱਪ ਪਾਈ ਗਈ ਹੈ, ਜੋ ਪੂਰੀ ਗੱਲਬਾਤ ਸਾਹਮਣੇ ਨਹੀਂ ਆਈ ਲੋਕਾਂ ਦੇ।
ਬਿਲਕੁਲ ਜੀ, ਪੂਰੀ ਆਉਣੀ ਚਾਹੀਦੀ ਹੈ ਕਲਿੱਪ ਅੱਗੇ। ਬਾਕੀ ਜੀ ਇੱਕ ਜਿਹੜੀ ਡਰਿੰਕ ਕੀਤੀ ਆਈ ਗੱਲ ਦੱਸਦੇ ਹਾਂ, ਉਹ ਬਿਲਕੁਲ ਮੁਲਾਜ਼ਾ ਹੋਣਾ ਚਾਹੀਦਾ ਉਹਦੇ ਵਿੱਚ। 48 ਘੰਟੇ ਦੇ ਵਿੱਚ ਵਿੱਚ ਡਰਿੰਕ, ਠੀਕ ਹੈ ਜੀ, ਆ ਜਾਂਦੀ ਆ। ਅਸੀਂ ਤਾਂ ਦੇਖੋ ਇੱਕ ਪਰਿਵਾਰ ਦੇ ਤਰ੍ਹਾਂ ਖੜ੍ਹੇ ਹਾਂ ਵੀ ਜਿਹੜਾ ਵੀ ਉਹ ਪਰਚਾ ਹੋਇਆ ਉਹ ਬਿਲਕੁਲ ਗਲਤ ਹੋਇਆ।
ਪਰ ਜਿਵੇਂ ਕਿ ਇੱਕ ਛੋਟੀ ਹਰਕਤ ਕਰਕੇ ਪ੍ਰੋਗਰਾਮ ਵੀ ਖਰਾਬ ਹੋ ਜਾਂਦੇ ਨੇ, ਲੋਕ ਕਿੰਨੇ ਪੈਸੇ ਲਾਉਂਦੇ ਨੇ ਵਿਆਹਾਂ 'ਤੇ, ਤੁਹਾਡਾ ਵੀ ਜੋ ਕੰਮ ਕੀਤਾ ਹੁੰਦਾ ਉਹ ਵੀ ਖਰਾਬ ਹੋ ਜਾਂਦਾ। ਕਿ ਇਸ ਤਰੀਕੇ ਨਾਲ ਜੋ ਇਹ ਜਿਹੀਆਂ ਹਰਕਤਾਂ ਹੁੰਦੀਆਂ ਨੇ, ਕਿਵੇਂ ਨੱਥ ਪਾਈ ਜਾ ਸਕਦੀ?
ਬਿਲਕੁਲ ਜੀ, ਇਹ ਦੇਖੋ ਸਾਡੇ ਹੀ ਜਿਹੜੇ ਲੋਕ ਆ ਨਾ, ਇਹ ਨਿੱਕੀਆਂ ਨਿੱਕੀਆਂ ਕਲਿੱਪਾਂ ਬਣਾ ਕੇ, ਜੋ ਕਿ ਅਸਲੀ ਕਹਾਣੀ ਤਾਂ ਇੱਦਾਂ ਪਤਾ ਲੱਗਦੀ ਆ ਵੀ ਉਹ ਬੜਾ ਵਧੀਆ ਪਰਿਵਾਰ ਸੀ, ਉਹਨਾਂ ਨੇ ਆ ਕੇ ਇਹ ਗੱਲ ਕਹੀ ਆ ਵੀ ਭੈਣੇ ਤੂੰ ਪੇਮੈਂਟ ਲੈ ਲਾ ਅਤੇ ਚਲੀ ਜਾ, ਠੀਕ ਹੈ ਜੀ। ਅਸੀਂ ਇੱਕ ਕੰਮ ਦੇਖੋ ਕਰਦੇ ਹਾਂ ਪੇਮੈਂਟ ਦੇ ਲਈ, ਜਦੋਂ ਤੁਸੀਂ ਸਾਨੂੰ ਪੇਮੈਂਟ ਦੇਤੀ ਭਾਅ ਜੀ, ਸਾਡਾ ਤਾਂ ਕੰਮ ਹੱਕ ਹੀ ਨਹੀਂ ਬਣਦਾ, ਹੈ ਨਾ, ਵੀ ਚਲੋ ਪਾਰਟੀ ਨੇ ਕਹਿ ਤਾ ਸਾਨੂੰ, ਉਹਨੂੰ ਰੁਕ ਜਾਣਾ ਚਾਹੀਦਾ ਸੀ। ਉਹ ਬਾਰ ਬਾਰ ਲੜ ਕੇ ਉਹ ਸਟੇਜ 'ਤੇ ਜਾ ਰਹੀ ਆ। ਉਹ ਤੋਂ ਬਾਅਦ ਜੇ ਪਾਰਟੀ ਨੇ ਦੇਖੋ ਸਾਊਂਡ ਬੰਦ ਸੀ ਉਸ ਟਾਈਮ, ਪਾਰਟੀ ਨੇ ਫਿਰ ਉਹਨੂੰ ਹੱਥ ਮਾਰਿਆ ਵੀ ਤੂੰ ਜਾ। ਕੁੜੀ ਦਾ ਫਰਜ਼ ਨਹੀਂ ਸਾਡਾ ਵੀ ਅਸੀਂ ਪਾਰਟੀ ਨੂੰ ਗੰਦੀਆਂ ਗਾਲਾਂ ਕੱਢੀਏ, ਕਿਉਂਕਿ ਪਾਰਟੀ ਦੀ ਸਾਨੂੰ ਕੰਮ ਦਿੰਦੀ ਆ, ਸਾਡਾ ਰੁਜ਼ਗਾਰ ਚੱਲਦਾ, ਪਰ ਉਹਨੇ ਉੱਥੇ ਗਲਤ ਕੀਤਾ।
ਉਹਦੀ ਗੱਲਬਾਤ ਕੀ ਕਰੋਗੇ ਸਮਾਜ ਪੁਲਿਸ ਸਟੇਸ਼ਨ ਦੇ ਵਿੱਚ?
ਬਿਲਕੁਲ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਉਹਦਾ ਮੁਲਾਜ਼ਾ ਕਰਾਇਆ ਜਾਣਾ ਚਾਹੀਦਾ, ਉਹਦੇ ਵਿੱਚ ਡਰਿੰਕ ਵੀ ਆ ਜੂਗੀ, ਠੀਕ ਆ। ਜਿਹੜਾ ਵੀ ਇਹ ਪਰਚਾ ਹੋਇਆ, ਇਹ ਗਲਤ ਹੋਇਆ।
ਕੰਪਲੇਂਟ ਕਰੋਗੇ?
ਬਿਲਕੁਲ ਜੀ, ਅਸੀਂ ਨਾਲ ਖੜ੍ਹੇ ਹਾਂ ਪਰਿਵਾਰ ਦੇ, ਅਸੀਂ ਆਪਦੇ ਗਰੁੱਪਾਂ ਦੇ ਪਰਿਵਾਰ ਦੇ ਬਿਲਕੁਲ ਨਾਲ ਖੜ੍ਹੇ ਹਾਂ। ਇਹ ਸਾਡੇ ਕੁੜੀਆਂ ਦੇ ਪ੍ਰਧਾਨ ਨੇ ਲੁਧਿਆਣੇ ਤੋਂ, ਠੀਕ ਹੈ ਜੀ। ਸਾਡੇ ਸਰਪ੍ਰਸਤ ਨੇ ਲਾਡੀ ਭਾਜੀ, ਉਹ ਵੀ ਇੱਥੇ ਹਾਜ਼ਰ ਆਇਆ, ਠੀਕ ਹੈ ਜੀ। ਪੰਜਾਬ ਦੀ ਟੀਮ ਸਾਰੀ ਹਾਜ਼ਰ ਖੜ੍ਹੀ ਹੈ ਇੱਥੇ। ਅਸੀਂ ਸਾਰੇ ਪਰਿਵਾਰ ਦੇ ਨਾਲ ਹਾਂ, ਕਿਉਂਕਿ ਸਾਡਾ ਇੱਕ ਪਰਿਵਾਰ ਆ, ਅਸੀਂ ਇੱਕ ਜੁੱਟ ਹਾਂ ਸਾਰੇ। ਆਜੋ ਭਾਜੀ।
ਸੋ ਗੱਲਬਾਤ ਅੱਗੇ ਕਰ ਲੈਂਦੇ ਹਾਂ ਕਿ ਜੋ Artist ਜੋ ਲੜਕੀਆਂ ਦੇ ਇਸ ਵਕਤ ਦੇ ਪ੍ਰੈਜ਼ੀਡੈਂਟ ਪਹੁੰਚੇ ਹੋਏ ਨੇ, ਉਹਨੇ ਜਾਣਦੇ ਕੀ ਕਹਿਣਾ। ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਲੀਸ਼ਾ ਪ੍ਰਧਾਨ ਲੁਧਿਆਣੇ ਤੋਂ।
ਕਿਵੇਂ ਦੇਖਦੇ ਪਏ ਹੋ ਕਿ ਜੋ ਵੀਡੀਓ ਵਾਇਰਲ ਹੋਈ ਹੈ, ਲੋਕ ਲੋਕਾਂ ਬਾਰੇ ਗਲਤ ਸੋਚਣ ਲੱਗ ਗਏ ਨੇ, ਤੇ ਕਿਵੇਂ ਦੇਖਦੇ ਹੋ?
ਤੇ ਦੇਖੋ, ਅੱਜ ਕੱਲ੍ਹ ਪਾਰਟੀਜ਼ ਬਹੁਤ ਚੰਗੀਆਂ ਹੋਈਆਂ ਪਈਆਂ, ਅਸੀਂ ਇਹ ਗੱਲ ਨਹੀਂ ਕਹਾਂਗੇ ਕਿ ਪਾਰਟੀ ਗਲਤ ਹੈ, ਹੈ ਨਾ? ਕਿਉਂਕਿ ਪਾਰਟੀ ਗਲਤ ਹੁੰਦੀ ਤਾਂ 100% ਉੱਥੋਂ ਕੁੜੀ ਨਿਕਲ ਕੇ ਆ ਹੀ ਨਹੀਂ ਸਕਦੀ ਸੀਗੀ, ਠੀਕ ਹੈ ਜੀ। ਜਿਵੇਂ ਲਾਡੀ ਗਿੱਲ ਭਾਅ ਜੀ ਉਹ ਕੁੜੀ ਨੂੰ ਖਿੱਚ ਰਹੇ ਹੈ, ਪਾਰਟੀ ਸਾਰੀ ਉਸ ਟਾਈਮ ਸਟੇਜ ਦੇ ਉੱਪਰ ਚੜ੍ਹ ਜਾਂਦੀ ਅਗਰ ਪਾਰਟੀ ਗਲਤ ਹੁੰਦੀ ਤਾਂ, ਠੀਕ ਹੈ। ਦੂਸਰੀ ਗੱਲ, ਠੀਕ ਹੈ, ਕਈ ਪਾਰਟੀਜ਼ ਗਲਤ ਮਿਲਦੀਆਂ ਹੈ ਅਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਗਾਲੀ ਗਲੋਚ ਕਰਨ ਲੱਗ ਜਾਈਏ। ਸਾਡੇ ਨਾਲ ਵੀ ਕਈ ਵਾਰੀ ਇਹ ਹਾਦਸੇ ਹੋ ਜਾਂਦੇ ਆ, ਅਸੀਂ ਚੁੱਪਚਾਪ ਸਟੇਜ ਤੋਂ ਥੱਲੇ ਉਤਰ ਜਾਂਦੇ। ਸਭ ਤੋਂ ਵਧੀਆ ਇਹੀ ਗੱਲ ਹੁੰਦੀ, ਗਾਲੀ ਗਲੋਚ ਦੇਣ ਦਾ ਦੇਖੋ ਜੀ ਕੋਈ ਮਤਲਬ ਨਹੀਂ ਹੈਗਾ ਕੁੜੀਆਂ ਦਾ। ਅਤੇ ਜਦ ਲਾਡੀ ਭਾਅ ਜੀ ਉਹਨੂੰ ਖਿੱਚ ਰਹੇ ਆ, ਉਹ ਸੰਭਾਲਣ ਵਾਸਤੇ ਹੀ ਖਿੱਚ ਰਹੇ ਕਿ ਹਾਂ ਬਈ ਤੁਸੀਂ ਨੀਚੇ ਚੱਲੋ, ਲੜਾਈ ਨਾ ਵਧਾਓ, ਪਰ ਉਹ ਕੁੜੀ ਸੁਣ ਹੀ ਨਹੀਂ ਰਹੀ। ਕਲੀਅਰ ਪਤਾ ਲੱਗ ਰਿਹਾ, 10 ਸੈਕਿੰਡ ਦੀ ਵੀਡੀਓ 'ਚ ਇਹ ਕਲੀਅਰ ਹੋ ਰਿਹਾ ਕਿ ਉਹ ਸੰਭਾਲ ਰਹੇ ਹੈ, ਫਿਰ ਵੀ ਤੁਸੀਂ ਉਹਨਾਂ ਪਿੱਛੇ ਕੰਪਲੇਂਟ ਦਿੱਤੀ ਹੈ, ਇਹਨਾਂ ਪਿੱਛੇ ਕੰਪਲੇਂਟ ਦਿੱਤੀ ਹੈ, ਗਲਤ ਹੈ। ਅਸੀਂ ਇਹੀ ਹੁਣ ਥਾਣੇ 'ਚ ਆਏ ਹਾਂ, ਇਹੀ ਕਹਿਣ ਆਏ ਹਾਂ ਕਿ ਬਈ ਜੋ ਪਰਚਾ ਹੋਇਆ ਬਹੁਤ ਗਲਤ ਹੋਇਆ।
ਦੱਸਿਆ ਜਾ ਰਿਹਾ ਕਿ ਉਹਨਾਂ ਨੇ ਜੋ ਸਿਮਰ ਸੰਧੂ ਨਾਮ ਹੈ ਕਿ ਉਹਨਾਂ ਡਰਿੰਕ ਕੀਤੀ ਹੋਈ ਸੀ, ਜੋ ਕੁਛ ਹੋਇਆ ਵੀ ਡਰਿੰਕ ਨਸ਼ੇ ਦੇ ਵਿੱਚ।
ਜੀ, ਦੇਖੋ, ਮੈਂ ਉੱਥੇ ਔਨ the spot ਉੱਥੇ ਨਹੀਂ ਸੀਗੀ, ਉਸ ਟਾਈਮ ਪ੍ਰੈਜੈਂਟ ਨਹੀਂ ਸੀਗੀ, ਲੇਕਿਨ ਅਗਰ ਕਹਿ ਰਹੇ ਹੈ ਤਾਂ ਦੇਖੋ ਡਰਿੰਕ ਉਹ ਕੁੜੀ ਕਰਦੀ ਹੈ, ਉਹ ਖੁਦ ਵੀ ਲਾਈਵ ਹੋ ਕੇ ਉਹਨੇ ਇੰਟਰਵਿਊ 'ਚ ਇਹ ਗੱਲ ਬੋਲੀ ਕਿ ਮੈਂ ਡਰਿੰਕ ਕਰਦੀ ਹਾਂ, ਠੀਕ ਹੈ। ਇਹ ਮੈਨੂੰ ਕਨਫਰਮ ਨਹੀਂ ਕਿ ਉੱਦਣ ਉਹਨੇ ਡਰਿੰਕ ਕੀਤੀ ਹੋਏਗੀ ਜੀ ਜਾਂ ਨਹੀਂ ਕੀਤੀ ਹੋਈ।
ਜਿਵੇਂ ਤੁਸੀਂ ਕਿ ਪ੍ਰੈਜ਼ੀਡੈਂਟ ਹੋ, ਤੁਸੀਂ ਵੀ ਕੋਈ ਸਟੈਪ ਚੱਕੋਗੇ ਇਹਦੇ ਖਿਲਾਫ ਕੋਈ ਗੱਲ?
ਮੈਂ ਬਿਲਕੁਲ ਆਈ ਹਾਂ ਜੀ, ਪ੍ਰਧਾਨ ਪੂਰੀ ਪੰਜਾਬ ਟੀਮ ਦੇ ਨਾਲ ਹਾਂ ਮੈਂ।
ਕੀ ਕਰੋਗੇ ਤੇ ਕੀ ਮੰਗ ਰੱਖੋਗੇ?
ਅਸੀਂ ਮੰਗ ਇਹੀ ਰੱਖਾਂਗੇ ਕਿ ਇੱਕ ਉਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਪੂਰੀ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਜੱਜ ਨਾ ਕਰੋ ਕਿ ਉਹ ਕੁੜੀ ਰਾਈਟ ਹੈ ਅਤੇ ਆਡੀਅੰਸ ਗਲਤ ਹੈ ਜਾਂ ਸਾਡੇ ਔਰਗਨਾਈਜ਼ਰ ਸਾਹਿਬ ਗਲਤ ਹੈ ਜਾਂ ਲਾਡੀ ਗਿੱਲ ਜੀ ਜੋ ਉਹਨੂੰ ਖਿੱਚ ਰਹੇ ਹੈ, ਲੜਾਈ ਬਚਾ ਰਹੇ ਆ, ਉਹ ਗਲਤ ਹੈ। ਐਂਡ ਤੱਕ ਜਾਓ।
ਸੋ ਗੱਲਬਾਤ ਕੀਤੀ ਹੈ ਅਸੀਂ ਵੱਖ-ਵੱਖ ਵਿਅਕਤੀਆਂ ਨਾਲ, ਜਿਵੇਂ ਕਿ ਲਾਡੀ ਗਿੱਲ ਨਾਲ ਪਹਿਲਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਇਹੀ ਗੱਲ ਦੱਸੀ ਹੈ ਕਿ ਜੋ ਅਸਲ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਉਸ ਤੋਂ ਬਾਅਦ ਬੈਨੀਬਾਲ ਐਂਟਰਟੇਨਰ ਨਾਲ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਜੋ ਪੰਜਾਬ ਦੇ ਪ੍ਰਧਾਨ ਇੱਥੇ ਪਹੁੰਚੇ, ਲੜਕੀਆਂ ਦੇ ਪ੍ਰਧਾਨ ਪਹੁੰਚੇ, ਜਿਨ੍ਹਾਂ ਸਭ ਦਾ ਇੱਕੋ ਗੱਲ ਕਹਿਣਾ ਹੈ ਕਿ ਜੋ ਵੀਡੀਓ ਦਿਖਾਇਆ ਗਿਆ 10 ਤੋਂ 20 ਸੈਕਿੰਡ ਦਾ ਜੋ ਵੀ ਦਿਖਾਇਆ ਗਿਆ ਉਹ ਝੂਠ ਸੀ, ਸੱਚਾਈ ਆਉਣੀ ਜ਼ਰੂਰੀ ਹੈ, ਕਿਉਂਕਿ ਕਹਿੰਦੇ ਪਾਰਟੀ ਦਾ ਕੋਈ ਕਸੂਰ ਨਹੀਂ ਸੀ, ਚਾਹੇ ਸਮਰਾਟ ਦੇ ਪਰਚਾ ਦਰਜ ਕੀਤਾ ਗਿਆ, ਪਰ ਇਹ ਕਹਿੰਦੇ ਨੇ ਅਸੀਂ ਵੀ ਕੰਪਲੇਂਟ ਦੇਣ ਆਏ ਹਾਂ ਤਾਂ ਕਿ ਲੋਕਾਂ ਦੇ ਵਿੱਚ ਸੱਚਾਈ ਸਾਹਮਣੇ ਆ ਸਕੇ। ਹੁਣ ਇਹ ਦੇਖਣਾ ਹੋਵੇਗਾ ਕਿ ਜੋ ਇਸ ਵਕਤ ਇਕੱਠੇ ਹੋ ਕੇ ਜੋ ਇੰਟਰਨਲ ਗਰੁੱਪ ਇੱਥੇ ਪਹੁੰਚੇ ਹੋਏ ਨੇ, ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਹੋਵੇਗਾ ਇਸ ਮਾਮਲੇ ਦੇ ਵਿੱਚ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। Manish Sachdeva, Daily Post, Samrala.